ਕੋਈ ਨਹੀਂ ਸਾਡਾ ਇੱਥੇ ਹੱਕ ਨਹੀਂ ਹੈ ਸਾਡਾ ਅਸੀਂ ਦੇ ਨਾਗਰਿਕ ਨਹੀਂ ਆ ਕਿ ਅਸੀਂ ਕਿੱਥੇ ਜਾਈਏ ਸਾਨੂੰ ਗੁੱਸੇ ਬੈਠਿਆ ਘੋਸ਼ਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ ਇੱਕ ਬਾਰ ਲਈ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ ਉਹਨੂੰ ਨਾਗਰਿਕ ਉਹਨੂੰ ਇੱਜ਼ਤ ਮਾਰ ਦਿੱਤਾ ਗਿਆ ਅੱਜ ਸਾਡੇ ਦੇਸ਼ ਦੀਆਂ ਪੰਜਾਬ ਦੀਆਂ ਹਿੰਦੁਸਤਾਨ ਦੀਆਂ ਤੀਆਂ ਔਰਤਾ ਬੇਕਾਬ ਨੇ ਵੇ ਇਨੀਆਂ ਬੇਦਰਦ ਹੋ ਚੁੱਕੇ ਨੇ ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ ਸਾਡੇ ਘਰ ਚੱਲ ਕੇ ਵੇਖੋ ਮੈਂ ਦੇਖਿਆ ਹੁਣੀ ਬਹੁਤ ਸਾਡੇ ਘਰ ਵੇਖੋ ਸਾਨੂੰ ਕਾਗਜ਼ ਦੇ ਦਿੰਦੇ ਮੰਤਰੀ ਸਾਹਿਬ ਅਸੀਂ ਕਾ ਪੱਕਾ ਜਿੱਥੇ ਲੈਿੰਦੇ ਸਮਾਂ ਮੈਂ ਉਹ ਵੀ ਬੇਨਤੀ ਕਰਦਾ ਹੈ ਤੇ ਇਹ ਗੱਲ ਤਾਂ ਅੱਜ ਝਾੜੂ ਵਾਲਿਆਂ ਦੀ ਸਰਕਾਰ ਹੈ ਝਾੜੂ ਵਾਲੇ ਮੈਂ ਮੈਂ ਨਾ ਸੀ ਹੁਣ ਮੋਟਰਾਂ ਲੈ ਕੇ ਜਾ ਰਹੇ ਇੱਥੇ ਪਾਣੀ ਕੱਢਣ ਪਹਿਲੇ ਝਾੜੂ ਪਹਿਲੇ ਥੋੜਾ ਪਾਣੀ ਕੱਢਾਂਗੇ ਪਾ ਝਾੜੂ ਵਾਲਿਆਂ ਦੀ ਗੱਲ ਸੁਣ ਲਓ ਝਾੜੂ ਵਾਲਾ ਤਾਂ ਭਾਈ ਚੰਚਾ ਤੇ ਝੂਠ ਬੋਲਣ ਜੋਗੇ ਨੇ ਟਿੱਚਰਾਂ ਕਰਨ ਜੋਗੇ ਨੇ ਟੁਚਕਲੇ ਸਿਣਾਉਣ ਜੋਗੇ ਨੇ ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ ਰੁਜ਼ਗਾਰ ਦੇਵਾਂਗਾ ਰੁਜ਼ਗਾਰ ਸਾਡਾ ਖੋលਿਆ ਕੁੱਤੇ ਬਿੱਲਿਆਂ ਦਾ ਟੱਕ ਸਾਨੂੰ ਗਰੀਬਾਂ ਨੂੰ ਲਾਤਾ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਰਾਤ ਖਾ ਦਿਓ ਇੱਕ ਬੜਾ ਕਾਲਜ ਕਿ ਕਾਲਜ ਕੀ ਸੀ ਆਪਾਂ ਚੱਲੋ ਬਣੋ ਚਲੋ ਦੇਖੋ ਜੀ ਸੋਨਹਾਰ ਸਿਆ ਕਾਲ ਆਪਾਂ ਜੇ ਬਚਾਉਣਾ ਪੰਜਾਬ ਨੂੰ ਮੈਦਮ ਸਿੰਘ ਆ ਦਿੱਲੀ ਵਾਲੇ ਪਜਾਓ ਇਹਨਾਂ ਨੂੰ ਕੋਈ ਪਤਾ ਨਹੀਂ ਪਿੰਡਾਂ 'ਚ ਕਿਵੇਂ ਰਹਿੰਦੇ ਆ ਆ ਦੇਖ ਲਓ ਜਦੋਂ ਦੀ ਸਰਕਾਰ ਆਇਆ ਵੱਡੇ ਬਾਦਲ ਸਾਹਿਬ ਨੂੰ ਯਾਦ ਆ ਪਹਿਲੇ ਥੋੜੀ ਕਿਥੇ ਨੁਕਸਾਨ ਹੋਇਆ ਸੀ 800 ਕਰੋੜ ਰੁਪਏ ਦੇ ਕੇ ਗਏ ਸੀ ਵੰਡੇ ਸੀ ਚੋਣੀਆਂ ਨੂੰ ਵੀ ਦਿੱਤਾ ਸੀ ਚੋਣੀਆਂ ਨੂੰ ਵੀ ਦਿੱਤਾ ਸੀ ਮੈਂ ਹਾਂ ਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਜ਼ਮੀਨ ਨਾਲ ਤੁਹਾਡੇ ਰਹਿਣਾ ਪਿੰਡਾਂ 'ਚ ਰਹਿਣ ਵਾਲੇ ਆ ਹੁਣ ਕੇਜਰੀਵਾਲ ਤੇ ਆ ਸਾਰੇ ਦਿੱਲੀੋਂ ਯੂਪੀ ਤੋਂ ਆਏ ਉਹਨਾਂ ਨੂੰ ਕੋਈ ਪਰਵਾਹ ਨਹੀਂ ਇੱਥੇ ਤੇ ਐਕਤੀ ਮੈਂ ਉਹ ਵੀ ਕਹਿੰਨਾ 10 ਸਾਲ ਬਰਬਾਦ ਕਰੇ ਕਾਂਗਰਸ ਵੀ ਹੋ ਗਈ ਹੈ ਤੇ ਆਪਾਂ ਆਪਣੀ ਪਾਰਟੀ ਅਕਾਲੀ ਦਲ ਕਿਉਂਕਿ ਅਕਾਲੀ ਦਲ ਪਿੰਡਾਂ ਦੀ ਪਾਰਟੀ ਹੈ ਤੁਹਾਡੇ ਇੱਥੋਂ ਰਹਿਣ ਵਾਲੀ ਹੈ ਸੋ ਧਗੜੇ ਹੋ ਕੇ ਆਪਾਂ ਇੱਕ ਸਾਲ ਸਾਥ ਦਿਓ ਆ ਜਿਹੜੀਆਂ ਕਮੀਆਂ ਆ ਮੇ ਜੁਮਾਰੀ ਮੇਰੀ ਹੈ ਅੱਜ ਹੁਣੀ ਜਿਹੜਾ ਤੁਹਾਡਾ ਤੁਹਾਨੂੰ ਲੋੜ ਹੈ ਉਹ ਇੰਤਜ਼ਾਮ ਅਸੀਂ ਥੋੜਾ ਲੈ ਕੇ ਆਏ ਹਾਂ ਹਾਂ ਜੀ ਅਸੀਂ ਚਾਰ ਦਿਨਾਂ ਦੇ ਅੰਦਰ ਸਭ ਸਾਰਾ ਸੈਕਟਰ ਹਾਂ ਜੀ ਇਧਰ ਵੇਖੋ ਮੋਕਾ ਪਿੱਛੇ ਪਾਣੀ ਦੇ ਮਾਰੇ ਸ਼ੌਕ ਸੀਗਾ ਮਾਰੀਆਂ ਦਾ ਖਦਸ਼ਾ ਹੈ ਸਿਰ ਕੀ ਡਾਕਟਰ ਵੀ ਭੇਜ ਰਹੇ ਆ ਜੀ ਇਹ ਕੰਮ ਇਹਨਾਂ ਡਾਕਟਰ ਸਪਰੇਅ ਵੀ ਲੋੜ ਆ ਪਾਣੀ ਦੀ ਵੀ ਲੋੜ ਆ ਬਹੁਤ ਚੀਜ਼ਾਂ ਦੀ ਲੋੜ ਆ ਆਓ ਅੱਗੇ ਉਹ ਨਹੀਂ ਨਹੀਂ ਮੈਂ ਇੱਕ ਮਿੰਟ ਸਪਾਈਟ ਕਰੀਏ ਮਾਨ ਨੂੰ ਬੇਨਤੀ ਕਰਦਾ ਹਾਂ ਮਾਨ ਸਾਹਿਬ ਮੁੱਖ ਮੰਤਰੀ ਜੀ ਆ ਪੰਜਾਬ ਚ ਹੈ ਅਬੋਰ ਹਲਕਾ ਹੈ ਥੋੜੇ ਇੱਥੋਂ ਦਾ ਐਮ ਐਲ ਏ ਆ ਇੰਨਾ ਤਬਾਹ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋ ਗਈ ਹੈ ਬੇਨਤੀ ਕਰਦਾ ਹਾਂ ਇਰੀਗੇਸ਼ਨ ਮਹਿਕਮੇ ਵਾਲੇ ਭੇਜੋ ਡਰੇਨੇਜ ਵਾਲੇ ਭੇਜੋ ਇੱਥੇ ਦਵਾਈਆਂ ਦੀ ਲੋੜ ਹੈ ਜਿਹੜੀ ਜ਼ਿੰਮਵਾਰੀ ਥੋੜੀ ਹੈ ਮੇਰੀ ਬੇਨਤੀ ਹੈ ਕਿ ਆਪਣੀ ਜਿੰਮੇਵਾਰੀ ਸੰਭਾਲੋ ਸਰਪੰਚ ਜੀ ਐਮਐਲਏ ਖੜੀ ਹੈ ਉਹਨਾਂ ਦੇ ਸਰਪੰਚ ਸਰਪੰਚ ਕਿਸ ਤਰ੍ਹਾਂ ਦੇ ਇਹ ਦਿੱਖੇ ਹਾਲਾਤ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਤੁਸੀਂ ਮੈਂ ਕਿ ਬੇਨਤੀ ਕਰਾਂਗੇ ਤੁਸੀਂ ਆਪ ਹੀ ਸੋਣੋ ਇਹਨਾਂ ਦੇ ਹਾਲਾਤ ਦੇਖੋ ਕਿੰਨੇ ਦਿਨ ਹੋ ਗਏ ਤਬਾਈ ਹੋਈ ਪਈ ਹੈ ਗਰੀਬਾਂ ਦੇ ਘਰ ਟੁੱਟ ਗਏ ਰੋਟੀ ਖਾਣ ਨੂੰ ਹੈ ਨਹੀਂ ਫਸਲਾਂ ਤਬਾਹ ਹੋ ਗਈਆਂ ਆ ਇਲਾਕਾ ਬਾਗਾਂ ਵਾਸਤੇ ਸੀ ਮਨਿਆ ਦਾ 30 30 30 ਸਾਲ ਆਮਦ laun ਦੀ ਸਿਹਨ ਦੋ ਦੋ ਟਾਈਟਲ ਅਕਿੱਲੇ ਦਾ ਅੱਜ ਰੁੱਲ ਗਏ ਵਿਚਾਰੇ ਬਾਦਲ ਦਾ ਮੁਜੱਦਦ ਸਰਕਾਰ ਦਾ ਕੰਮ ਹੈ ਹੀ ਨਹੀਂ ਜਿਹੜਾ ਸਰਕਾਰ ਦਾ ਕੰਮ ਹੈ ਵੱਡੇ ਬਾਦਲ ਸਾਹਿਬ ਦੇ ਸਮੇਂ ਇੱਕ ਵਾਰ ਮੀਂਹ ਨਾਲ ਨੁਕਸਾਨ ਹੋਇਆ ਕੱਲੇ ਬੋਰ ਇੱਥੇ ਇੰਨਾ ਪਿੰਡਾਂ 'ਚ 800 ਕਰੋੜ ਰੁਪਏ ਵੰਡਿਆ ਸੀ ਚੌਣੀਆਂ ਤੱਕ ਨੂੰ ਅਸੀਂ ਦਿੱਤੀ ਸੀ ਥਾਂ ਦੇ ਦਾਣੇ ਵੀ